ਵਧਾਈਆਂ ਤੈਨੂੰ ਸਨਵੀਰਾ, ਕੰਗ੍ਰੈਚੁਲੇਸ਼ਨਸ ਬ੍ਰਦਰ। ਠੀਕ ਆ, ਖਾਓ ਜੀ, ਖਾਓ ਖਾਓ, ਕੋਈ ਨਹੀਂ ਕੋਈ ਨਹੀਂ ਕੋਈ ਕੋਈ ਨਹੀਂ। ਲੈ ਮਿੱਤਰੋ, ਘਰੇ ਕਰ ਲੀਆਂ ਜਿਹੜੀਆਂ ਪੂਰੀਆਂ ਕਰਨੇ ਦੀ ਆਪਾਂ ਨੇ ਰੀਤੀ ਰਿਵਾਜ ਜਿਹੜੇ ਪੂਰੇ ਕਰਨੇ ਦੀ ਘਰ ਦੇ ਨਾਲ ਮਿਲ ਕੇ। ਹੁਣ ਆਪਾਂ ਆਪਣੀ ਮਸਤੀ ਕਰਦੇ ਹਾਂ ਜਿਹੜੀ ਅੱਡ ਰਹੇਗੀ ਤੁਹਾਡੇ ਨਾਲ ਜਾਂ ਕਿਸੇ ਹੋਰ ਨਾਲ।
रहा नहीं जाता।
ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, sainipb13 ਤੇਰਾ ਨਾਮ ਮੇਰਾ ਪਿੰਡ ਚੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਆਪਾਂ ਹੁਣ ਚੱਲੇ ਆਂ ਜਾਖਲ ਵੱਲ ਨੂੰ। ਸਨਵੀਰ ਦਾ ਆ ਗਿਆ ਫੋਨ, ਕਹਿੰਦਾ ਮੇਰੀ ਕੱਲ੍ਹ ਦੀ ਪਰਸੋਂ ਦੀ ਫਲਾਈਟ ਹੈ ਤੇ ਕੱਲ੍ਹ ਦੀ ਸੋਰੀ, ਕਹਿੰਦਾ ਅੱਜ ਮਿਲਦੇ ਕਰਦੇ ਆ। ਮੈਂ ਚਲੋ ਕੋਈ ਗੱਲ ਨਹੀਂ। ਇੱਕੋ ਦਮ ਮਤਲਬ ਉਹਨੇ ਛੇਤੀ ਤੋਂ ਛੇਤੀ ਕਰਾਇਆ ਕੰਮ, ਕਿਉਂਕਿ ਥੋੜ੍ਹੀ ਐਮਰਜੈਂਸੀ ਸੀ ਉਹਨੂੰ। ਤੇ ਹੁਣ ਆਪਾਂ ਨੇ ਚੱਕੀਆਂ ਚਾਬੇ ਚੁੱਬੀਆਂ ਤੇ ਹੁਣ ਆਪਾਂ ਚੱਕਦੇ ਹਾਂ ਗੱਡੀ। ਘਰਦੇ ਕਹ ਰਹੇ ਸੀਗੇ ਪਾਣੀ ਪਿਆਉਣ ਨੂੰ ਮੱਝਾਂ ਨੂੰ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਸ਼ਾਮ ਬਹੁਤ ਹੋ ਗਈ। ਉਹਨੇ ਮੈਨੂੰ ਪਹਿਲਾਂ ਫੋਨ ਕਰ ਰੱਖਿਆ ਸੀਗਾ ਵੀ ਆਈਂ ਬਹੁਤ ਛੇਤੀ, ਮੈਂ ਹੋਰ ਕੰਮਾਂ 'ਚ ਰੁੱਝ ਗਿਆ ਤੇ ਪਾਣੀ ਪੂਣੀ ਪਿਆਉਣ ਦਾ ਟਾਈਮ ਨਹੀਂ। ਜੇ ਹੋ ਸਕਿਆ ਤਾਂ ਆਪਾਂ ਨੂੰ ਗਾਲਾਂ ਪੈਣੀ ਆ ਸ਼ਾਮ ਨੂੰ, ਪੰਜ ਸੱਤ ਸੁਣ ਲਾਂਗੇ, ਚਲੋ ਕੋਈ ਨਹੀਂ, ਉਹ ਰੋਟੀ ਰੋਟੀ ਹਾਜ਼ਮ ਆ ਜਾਂਦੀ ਹੈ ਤਾਂ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ, ਬੜਾ ਟਾਈਮ ਵੇਸਟ ਨਹੀਂ ਕਰਦੇ ਹੋਏ। ਸਭ ਤੋਂ ਪਹਿਲਾਂ ਇਹ ਤਰਪਾਲ ਤਾਰਨੀ ਪਊਗੀ ਆਪਾਂ ਨੂੰ, ਉੱਤਰ ਜਾ ਪਈ। ਇਹ ਮੈਂ ਦੇ ਕੇ ਹੀ ਰੱਖਦਾ ਕਿਉਂਕਿ ਇਹ ਧੁੰਦ 'ਚ ਖਰਾਬ ਹੋ ਜਾਂਦੀ ਹੈ। ਜਿੰਨੀ ਕੇਅਰ ਕਰਾਂਗੇ ਮਤਲਬ ਉਨੀ ਘੱਟ ਹੈ ਆਪਣੀ ਲਾਡੋ ਰਾਣੀ ਦੀ। ਬਹੁਤ ਚੱਲਦੇ ਹਾਂ, ਗਰਮ ਕਰਨ ਦਾ ਟਾਈਮ ਹੀ ਨਹੀਂ ਮਿਲਿਆ। ਜੇ ਗਰਮ ਹੋ ਜੇ ਤਾਂ ਵਧੀਆ ਗੱਲ ਹੁੰਦੀ ਹੈ ਵੈਸੇ। ਆਪਾਂ ਪਾਣੀ ਜਾਂ ਮਾਰ ਹੀ ਲੈਂਦੇ ਆ ਯਾਰ, ਹੋਊਗਾ ਜੇ ਤਾਂ ਹੈਗਾ। ਚਲੋ ਇਹ ਤਾਂ ਪਾਇਆ ਹੋਇਆ ਸੀਗਾ। 5 ਕੁ ਮਿੰਟ ਕਰ ਲੈਂਦੇ ਆਪਾਂ ਗਰਮ, ਬੜਾ ਟਾਈਮ ਤਾਂ ਹੈ ਨਹੀਂਗਾ, ਨਹੀਂ 10 ਕੁ ਮਿੰਟ ਕਰਿਆ ਕਰਦਾ ਪਹਿਲਾਂ ਮੈਂ। ਵਾਈਬ੍ਰੇਸ਼ਨ ਬਹੁਤੀ ਹੋ ਗਈ ਯਾਰ ਗੱਡੀ 'ਚ, ਇਹਦਾ ਪੈਰ ਪੂਰ ਟੁੱਟਿਆ ਮੈਨੂੰ ਲੱਗਦਾ ਇੰਜਣ ਦਾ, ਦੇਖ ਸਕਦੇ ਹੋ ਤੁਸੀਂ। ਤੇ ਇੰਜਣ ਦਾ ਪੈਰ ਪੂਰ ਪਵਾਵਾਂਗੇ, ਕਦੇ ਪਵਾਵਾਂਗੇ ਜਦ ਟਾਈਮ ਲੱਗਿਆ ਨਾ, ਸਰਵਿਸ ਸਰਵਿਸ ਕਰਾਵਾਂਗੇ। ਵੈਸੇ ਮੈਂ ਨਹਾਇਆ ਸੀਗਾ ਸਵੇਰੇ, ਲੱਗਦਾ ਨਹੀਂ ਹੈਗਾ ਨਹਾਇਆ ਹੋਇਆ। ਉਹਨੂੰ ਪਤਾ ਕੋਈ ਨਹੀਂ, ਆਪਾਂ ਸੋਹਣੇ ਮੁੰਡਿਆਂ ਬਿਨਾਂ ਨਹਾਤੇ ਠੀਕ ਹੈ ਯਾਰ।
मस्त जोक मारा रे।
ਕੁਛ ਨਹੀਂ ਹੁੰਦਾ ਹੈਗਾ। ਤੇ ਬੈਗ ਕੱਢ ਦਿੰਦੇ ਹਾਂ ਹੁਣ ਸਾਈਡ ਤੇ। ਟੈਂ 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 ਬੰਦ ਹੋ ਗਈ। ਟੈਂ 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 ਟੈਂ। ਆਪਣਾ ਯਾਰ ਮਿੱਤਰ ਚੱਲਿਆ ਬਾਹਰ ਤੇ ਉਹਨੂੰ ਮਿਲਣ ਜਾਂਦੇ ਹਾਂ ਆਪਾਂ। ਆਹ ਦੂਜਾ ਫੋਨ ਹੈ ਤੇ ਆਪਾਂ ਗਾਣੇ ਕਨੈਕਟ ਕਰ ਲਾਂਗੇ। ਤੇ ਪਰ ਮੈਂ ਵਿੱਚ ਨਹੀਂ ਲੈ ਸਕਦਾ ਗਾਣੇ, ਕਿਉਂਕਿ ਜਿਹੜੇ ਆਪਾਂ ਨੂੰ ਚਾਰ ਪੈਸੇ ਬਣਦੇ ਨੇ ਉਹ ਕਾਪੀਰਾਈਟ ਦੇ ਨਾਲ ਆਪਣੇ ਘੱਟ ਸਕਦੇ ਨੇ,
पैसा ही पैसा होगा।
ਤੁਹਾਨੂੰ ਪਤਾ ਹੋਣਾ ਚਾਹੀਦਾ। ਲਓ ਜੀ, ਇਹਨੂੰ ਕਨੈਕਟ ਕਰ ਲੈਂਦੇ ਆਪਾਂ।
ਚਲੋ ਹੁਣ ਚੱਲਦੇ ਹਾਂ ਆਪਾਂ ਜਾਖਲ ਵੱਲ ਨੂੰ। ਹਾਂ ਮਿੱਤਰੋ, ਖਾਸੇ ਫੋਨ ਫੋਨ ਜੇ ਆਉਣ ਲੱਗ ਰਹੇ ਨੇ, ਕਹਿੰਦਾ ਆਇਆ ਨਹੀਂ ਆਇਆ ਨਹੀਂ, ਮੈਂ ਆ ਗਿਆ, ਕੈਂਚੀਆਂ ਟੱਪਿਆ ਆ। ਕਿਉਂਕਿ ਮੈਨੂੰ ਪਹਿਲਾਂ ਐਂ ਦੀ ਮੈਂ ਫੋਨ ਮਾਰੂਗਾ ਉਹ, ਮੈਂ ਕਦੋਂ ਕਾ ਵਿਹਲਾ ਹੋਊਗਾ ਕਦੋਂ ਕਾ ਨਾ, ਕਿਉਂਕਿ ਅੱਜ ਰਿਸ਼ਤੇ ਰੁਸ਼ਤੇਦਾਰੀਆਂ 'ਚ ਵੀ ਜਾ ਰਿਹਾ ਸੀਗਾ ਤਾਂ ਕਰਕੇ। ਫਿਰ ਉਹ ਵਿੱਕੀ ਮਿਲ ਗਿਆ ਆਪਣਾ ਯਾਰ ਮਿੱਤਰ ਪੁਲਸੀਆ, ਤੇ ਉਹਦੇ ਨਾਲ ਜਾਣਾ ਪੈ ਗਿਆ, ਤਾਂ ਕਰਕੇ ਥੋੜਾ ਲੇਟ ਹੋ ਗਿਆ ਕੰਮ, ਪਰ ਐਂ ਵੀ ਚਲੋ ਪਹੁੰਚ ਜਾਏ ਕੋਈ ਨਹੀਂ। ਤੇਲ ਵੀ ਪਵਾਉਣਾ ਹੈ, ਤੇਲ ਵੀ ਪਵਾਉਣਾ ਹੈ। ਸੂਈ ਨੀਚੇ ਡਿੱਗੀ, ਸੂਈ ਨੀਚੇ ਡਿੱਗੀ, ਇੰਨੇ ਦਿਨ ਹੋ ਗਏ ਪਵਾਏ ਨੂੰ, ਐਂ ਚਲਾਈ ਜਾਣਾ। ਚੱਲ ਪਵਾ ਲਾਂਗੇ ਕੋਈ ਨੀ। ਓ ਮਾਈ ਗੋਡ, ਮਰ ਗਏ ਹੁੰਦੇ। ਇਹ ਇੱਥੋਂ ਪਵਾ ਲੈਂਦੇ ਆ। ਤੇਲ ਪਵਾ ਲੈਂਦੇ ਆ ਮਿੱਤਰੋ, ਉਸ ਤੋਂ ਬਾਅਦ ਚੱਲਾਂਗੇ ਅੱਗੇ। ਖੋਲ ਦਿੰਦਾ ਮੈਂ ਕੈਪ। ਲੋ ਜੀ, ਪਵਾ ਕੇ ਤੇਲ ਪਾਤਾ ਗੇਅਰ ਗੱਡੀ ਦਾ। ਕਹਿੰਦੇ ਗੇਅਰ ਗੱਡੀ ਦਾ ਅੜ ਗਿਆ, ਧੱਕਾ ਲਾਉਂਦੀ ਨੂੰ ਸਾ ਚੜ ਗਿਆ, ਪਰ ਆਪਣੇ ਵਾਲੀ ਦਾ ਨਹੀਂ ਅੜਿਆ ਕਦੇ, ਨਾ ਪਹਾੜਨ ਦਿੰਦੇ। ਇਹ ਜੀ ਤਾਂ ਆਪਾਂ ਨੇ ਮਤਲਬ ਆਂਦੀ ਨਹੀਂ ਸਿਚੁਏਸ਼ਨ, ਗੇਅਰ ਗੂਰ ਨਹੀਂ ਅੜਨ ਦਿੰਦੇ। ਤਾਂ ਹੁਣ ਚਕੀਲਾ ਕੱਢ ਦਿੰਦੇ ਆ। ਆਹ ਤੇਰੀ ਕਿੱਡੀ ਉਖਲੀ ਚ ਵੱਜਿਆ, ਮੇਰੇ ਦਿਲ 'ਚ ਦਰਦ ਹੋਇਆ ਜਦੋਂ ਉਖਲੀ 'ਚ ਵੱਜਿਆ ਟਾਇਰ ਯਾਰ, ਕਸਮ ਨਾਲ। ਚਲੋ ਕੋਈ ਗੱਲ ਨਹੀਂ, ਚਲੋ ਹੁਣ ਆਪਾਂ ਚੱਲਦੇ ਹਾਂ ਛੇਤੀ ਛੇਤੀ ਉਹਨਾਂ ਕੋਲੇ। ਓਏ ਮਿੱਤਰੋ, ਮੈਂ ਤਾਂ ਖੜਿਆ ਇੱਥੇ, ਖਾਸਾ ਟਾਈਮ ਹੋ ਗਿਆ, ਉਹ ਹੀ ਨਹੀਂ ਆਏ ਹੈਗੇ। ਦੇਖਦੇ ਹਾਂ ਕਦੋਂ ਆਉਂਦਾ ਕਦੋਂ ਕਰਦਾ। ਇਹਨਾਂ ਤੁਹਾਨੂੰ ਦਿਖਾ ਦਿੰਦਾ ਜਾਖਲ ਸ਼ਹਿਰ ਸਾਡਾ। ਜਾਖਲ ਕਹਿੰਦੇ ਜਾਖਲ ਹੈ ਮੇਰੇ ਵੀਰੋ, ਜਾਖਲ। ਇਹ ਹਰਿਆਣੇ ਦਾ ਸ਼ਹਿਰ ਹੈ ਵੈਸੇ, ਪਰ ਸਾਨੂੰ ਇਹੀ ਲੱਗਦਾ ਬਾਜ਼ਾਰ, ਮਤਲਬ ਪਿੰਡ ਸਾਡਾ ਪੰਜਾਬ 'ਚ ਹੈ ਤੇ 8 ਕਿਲੋਮੀਟਰ ਹੈ, ਕੋਈ ਬਾਹਲੀ ਦੂਰ ਨਹੀਂ ਹੈਗੀ। ਤੇ ਸ਼ਹਿਰ ਸਾਨੂੰ ਇਹੀ ਲੱਗਦਾ, ਲਹਿਰਾ ਥੋੜ੍ਹਾ 12-13 ਕਿਲੋਮੀਟਰ ਪੈ ਜਾਂਦਾ, ਪਰ ਚੀਜ਼ ਚੂਜ਼ ਸਮਾਨ ਸਮੂਨ ਵਾਸਤੇ ਸਾਨੂੰ ਬਾਜ਼ਾਰ ਮਤਲਬ ਇਹੀ ਲੱਗਦਾ, ਮੰਡੀ ਮੁੰਡੀ ਇਹੀ ਲੱਗਦੀ ਆ, ਇੱਥੇ ਆਉਂਦੇ ਹੁੰਦੇ ਹਾਂ ਅਸੀਂ। ਰੌਣਕ ਰੌਣਕ ਵੈਸੇ ਬਾਹਲੀ ਹੁੰਦੀ ਨਹੀਂ ਹੈਗੀ, ਇਹ ਜਿਹਾ ਹੀ ਹੈ ਊਂ ਹੀ। ਚਲੋ ਮਾੜਾ ਤਾਂ ਕੀ ਕਹਿਣਾ ਹੂੰ, ਪਰ ਹੈ ਇਹ ਜਿਹਾ ਹੀ ਹੈ, ਮਤਲਬ ਛੋਟਾ ਸ਼ਹਿਰ ਹੈ ਨਾ ਤਾਂ ਕਰਕੇ। ਆ ਜਾਓ ਭਾਈ ਆ ਜਾਓ, ਹੋਰ ਵੀ ਕਰੀਏ ਕੋਈ ਕੰਮ ਕਾਰ, ਵੀਡੀਓ ਵੂਡੀਓ ਬਣਾਈਏ ਪਾਈਏ ਇਹਨਾਂ ਵਾਸਤੇ। ਇਹਨੂੰ ਕਾਹਤੋਂ ਬਿਠਾ ਰਹੇ? ਮੈਂ ਤਾਂ ਬੈਠੂੰਗਾ। ਹਾਂ ਮਿੱਤਰੋ, ਆਪਾਂ ਆ ਗਏ ਸੀਗੇ ਆਪਣੇ ਯਾਰਾਂ ਮਿੱਤਰਾਂ ਦੇ ਕੋਲੇ। ਬੈਠਾ ਪਿੱਛੇ ਮੋਟਾ ਮੋਟੇ, ਕਿਵੇਂ ਅੱਖਾਂ ਉੱਖਾਂ ਤੇਰੀਆਂ ਸੈੱਟ ਨੇ? ਠੀਕ ਹੈ ਆ ਬੇਟਾ ਸਨਵੀਰ। ਤੇ ਹੁਣ ਆਪਾਂ ਜਾਂਦੇ ਆ ਘਰੇ ਬਾਈ, ਤੇ ਆਪਾਂ ਕੇਕ ਕੂਕ ਕੱਟਦੇ ਆ, ਉਸ ਤੋਂ ਬਾਅਦ ਕਰਾਂਗੇ ਆਪਣਾ ਫੰਕਸ਼ਨ ਜਿਹੜਾ ਕਰਨਾ। ਉਹ ਔਨ ਦੇ ਕੈਮਰਾ ਮੈਂ ਦਿਖਾ ਨਹੀਂ ਸਕਦਾ ਤੁਹਾਨੂੰ, ਮਾੜਾ ਮੋਟਾ ਔਖਾ ਹੋ ਜਾਂਦਾ ਹੈ ਨਾ, ਤਾਂ ਕਰਕੇ ਤੇ ਆਪਾਂ ਹੁਣ ਘਰੇ ਹੀ ਚੱਲਦੇ ਆ। ਘਰੇ ਮਾਤਾ ਉਰੀ ਡੀਕ ਰਹੀ ਆ ਤੇ ਕੇਕ ਕੂਕ ਆਇਆ ਪਿਆ, ਉੱਥੇ ਕੱਟਦੇ ਆ ਆਪਾਂ ਜਿਹੜਾ ਕੁਝ ਕਰਨਾ ਜਾ ਕੇ, ਤੇ ਰਸਮ ਰੁਸਮ ਬਾਅਦ ਆਪਾਂ ਜਾ ਕੇ ਕਰਦੇ ਆ। ਤੇ ਮਿੱਤਰੋ, ਆਪਾਂ ਪਹੁੰਚ ਗਏ ਘਰੇ, ਗੱਡੀ ਕਿੱਥੇ ਲੋਕ, ਆਪਾਂ ਚੱਲਦੇ। ਕੁੱਤਾ ਬੰਦੇ ਬਾਈ। ਅੱਛਾ ਬਾਊ ਆਓ ਬੈਠੋ, ਕੋਈ ਨਹੀਂ ਲਵੇ ਬਾਈ ਬਾਈ।
ਸੰਦੀਪ, ਲਿਆਵਾਂ ਕੁਰਸੀ ਹੋਰ?
ਨਾ ਨਾ, ਬਸ ਜੀ ਬਸ, ਕੋਈ ਗੱਲ ਨਹੀਂ।
ਨਾ ਨਾ, ਰਹਿਣ ਦਿਓ, ਮੰਜੇ ਤੇ ਬਹਿ ਜਾਂਗੇ। ਆ ਜਾਓ। ਇਹਨੂੰ ਕੱਢ ਲੈ, ਚੱਕ ਲੈ।
ਇਹ ਇੱਕ ਵਾਰੀ ਇਹਨਾਂ ਨੂੰ ਖਾ ਤਾਂ ਦੇਈਏ ਪਿੱਛੋਂ।
ਨਾ ਨਾ, ਕੋਈ ਨਹੀਂ।
ਲਾ ਬਈ, Canada ਵਾਲਾ ਫਲੈਗ ਲਾ। ਇਧਰਲੇ ਪਾਸੇ, ਇਧਰਲੇ ਪਾਸੇ ਕਰਦੇ, ਇਧਰਲੇ ਪਾਸੇ।
ਨਾ, ਮੈਂ ਇੱਧਰ ਆ ਨਾ।
ਹੈ?
ਨਾ, ਮੈਂ
ਅੱਛਾ, ਨਾ ਮੈਂ ਇੱਧਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਵਧਾਈਆਂ ਤੈਨੂੰ ਸਨਵੀਰਾ, ਕੰਗ੍ਰੈਚੁਲੇਸ਼ਨਸ ਬ੍ਰਦਰ, ਠੀਕ ਆ।
ਨਾਰਮਲ।
ਅੱਛਾ, ਹੈ ਵੀ ਸੇਫ ਜਰਨੀ ਚੱਲੇ ਨਾ।
ਆਜੋ, ਬੁਲਾ ਲਓ ਸਾਰਿਆਂ ਨੂੰ ਫਿਰ, ਟਾਈਮ ਹੋਈ ਜਾਂਦਾ।
ਮਮਾ, ਆ ਜਾਓ।
ਆਜੋ ਜੀ।
ਸਾਰਾ ਕੰਪਲੀਟ ਕਰਨੀ।
ਹਾਂ ਹਾਂ, ਸਾਰਾ।
ਸ਼ੋਰਟ ਬਾਅਦ
ਆਪੇ ਪਾ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਵਧਾਈਆਂ ਮਾਤਾ ਜੀ ਤੁਹਾਨੂੰ ਸਾਰਿਆਂ ਨੂੰ, ਠੀਕ ਹੈ ਨਾ। ਚੱਲਿਆ ਆਪਣਾ ਮਿੱਤਰ ਬਾਹਰੇ, ਬਹੁਤ ਐਫਰਟ ਕੀਤੇ ਨੇ ਤੇ ਬਹੁਤ ਮਿਹਨਤ ਕੀਤੀ ਹੈ, ਸਾਨੂੰ ਤਾਂ ਪਤਾ ਨਾਲ ਹੀ ਰਿਹਾ ਹੋਇਆ ਹੈ। ਚਲੋ ਕੋਈ ਨਹੀਂ, ਅੱਜ ਦਿਨ ਆਇਆ ਨਾ। ਤੇ ਚੱਲ ਸੰਵੀਰ, ਕੱਟ ਫਿਰ।
ਆ ਜਾਓ।
ਲਵੇ ਲੋ ਕੋਈ, ਆਜੋ ਆਜੋ ਆਜੋ।
ਕੋਈ ਨਹੀਂ, ਕੋਈ ਨਹੀਂ।
ਆਜੋ ਆਜੋ ਆਜੋ।
ਤੁਸੀਂ ਦੋਨੇ ਆ ਜਾਓ।
ਚੱਲ ਤੂੰ ਕੱਟ ਵੱਟ।
ਖਾਓ ਜੀ, ਖਾਓ ਖਾਓ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਮੋਟੇ, ਤੂੰ ਤਾਂ ਹਲਕਿਆ ਹੋਇਆ ਹੈ। ਚੱਲ ਪੈ ਜਾ, ਪੈ ਜਾ, ਕੋਈ ਨਹੀਂ, ਕੋਈ ਨਹੀਂ, ਜੈਕੀ ਵਰਗਾ ਹੀ ਆ ਨਾ।
अरे बाप रे, ये तो धोती खोल रहा है।
ਕੋਈ ਨਹੀਂ, ਖੁਸ਼ੀ ਦਾ ਮੌਕਾ, ਖਾਓ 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 ਆਰਾਮ ਨਾਲ।
ਆਪਣੇ ਆਪਣੇ ਹਿਸਾਬ ਨਾਲ ਪਾਈ ਚੱਲੋ। ਮੈਂ ਬ੍ਰੈਡ ਜਿਹਾ ਪਾ ਲਈ ਭਰਾਵਾ।
ਜੋ ਮਰਜ਼ੀ ਲੈ ਯਾਰ, ਜਿਹੜਾ ਤੈਨੂੰ ਜ਼ਰੂਰਤ ਲੱਗਦਾ।
ਕਰੀਮ ਦੀ ਸਵਾਦ ਨਹੀਂ ਲੱਗਦੀ।
ਲੈ ਪਾ ਦੇ।
ਲੈਣਾ ਲੂਣਾ ਕੁਛ ਨਹੀਂ, ਖਾਣਾ ਹੈ। ਇਹ ਤਾਂ ਖੈਬੜੀ ਜਾਂਦਾ ਜਿਵੇਂ ਮੁਰਗਾ ਕੱਟਦਾ ਹੋਵੇ।
ਧੱਕਾ ਕਰ ਰਿਹਾ ਜ਼ਿਆਦਾ। ਚੱਕ ਪਲੇਟ ਕਰ ਰਾਮ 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 ਕਰਤਾ ਕੰਮ ਤੈਨੂੰ।
ਸੰਗਣ ਸੁੰਗਣ ਵਾਲਾ ਕੰਮ ਹੈ ਉਹ ਹੈ ਨਹੀਂ ਮੋਟੇ, ਤੂੰ ਛੱਡਦਾ ਕੁਛ ਨਹੀਂ, ਮੈਨੂੰ ਪਤਾ ਹੈ। ਤੂੰ ਤਾਂ ਹੱਡੀਆਂ ਹੀ ਛੱਡਦਾ ਮੀਟ ਚੋਂ, ਇਹ ਕਿੱਥੋਂ ਛੱਡਦੇ ਆ ਤੂੰ?
ਨਹੀਂ ਛੱਡਦਾ ਮੈਂ, ਨਹੀਂ ਛੱਡਦਾ, ਤੈਨੂੰ ਕਹਿ ਰਿਹਾ।
ਠੀਕ ਹੈ ਨਾ, ਚਲੋ।
ਲੈ ਮਿੱਤਰੋ, ਘਰੇ ਕਰ ਲੀਆਂ ਜਿਹੜੀਆਂ ਪੂਰੀਆਂ ਕਰਨੇ ਦੀ ਆਪਾਂ ਨੇ ਰੀਤੀ ਰਿਵਾਜ ਜਿਹੜੇ ਪੂਰੇ ਕਰਨੇ ਦੀ ਘਰ ਦੇ ਨਾਲ ਮਿਲ ਕੇ। ਹੁਣ ਆਪਾਂ ਆਪਣੀ ਮਸਤੀ ਕਰਦੇ ਹਾਂ ਜਿਹੜੀ ਅੱਡ ਰਹੇਗੀ ਬਰੋਕੋਟ ਨਾਲ ਜਾਂ ਕਿਸੇ ਹੋਰ ਨਾਲ। ਚੱਲਣ ਦੇ।
ए रहा नहीं जाता, तड़प ही ऐसी है ना।
ਹਾਂ ਵੀ ਚੋਬਰੋ, ਗੱਡੀ ਕਰਤੀ ਲੋਕ ਆਪਾਂ ਨੇ, ਠੀਕ ਹੈ ਨਾ? ਹੋਈ ਨਹੀਂ, ਸੌਰੀ, ਗੱਡੀ ਕਰਤੀ ਲੋਕ ਤੇ ਆਪਾਂ ਆ ਖਾਣ ਪੀਣ। ਮੈਂ ਤਾਂ ਨਹੀਂ ਖਾਂਦਾ ਪੀਂਦਾ, ਬਾਕੀ ਇਹ ਜਿਹੜਾ ਕੁਝ ਖਾਣਗੇ ਉਹ ਦੇਖੀ ਜਾਊਗੀ। ਹਰੀ ਚਟਣੀ ਹੈਗਾ ਬਾਈ, ਕਿਤੇ ਤੜਕੇ ਨੂੰ ਬਾਹਾਂ ਮਾਰੀਆਂ ਮੈਂ ਉੱਥੇ ਬੈਠਾ।
समझ रहे हो, समझ रहे हो आप?
ਠੀਕ ਹੈ, ਓਕੇ ਜਮੀ।
ਮੋਟਾ ਤਾਂ ਓਕੇ ਹੈ, ਟੈਨਸ਼ਨ ਨਾ ਲੈ।
ਮੋਟਾ ਤਾਂ ਓਕੇ ਹੈ।
ਉਹ ਬਲੌਗ ਬੁੜਾ ਬਲੌਗ ਦੇਖਦੇ ਹੁਣ ਤੇਰੇ।
ਐ ਮੁੱਛਾਂ ਮੁੜਦੀਆਂ ਨਹੀਂ ਹੈਗੀਆਂ, ਪਰ ਇੰਨੀ ਗੱਲ ਹੈ।
ਮੁੜਦੇ ਇੱਕ ਇੱਕ ਮੁੜਦੀ ਹੈ ਵੀ ਅੱਧ ਮਰਦ ਜਿਹਾ ਲਾਲਾ ਹੈ, ਅੱਧੀ ਜਨਾਨੀ ਅੱਧਾ ਮਰਦ।
ਹਾਂ ਠੀਕ ਹੈ, ਅੱਧ ਅੱਧ ਪਚਾਦੇ ਆ ਕੰਮ ਹੈ ਨਾ ਤੇਰਾ।
ਤੱਕ ਨਾ ਮੋੜੇਗਾ ਤਾਂ ਮੁੜਨਗੀਆਂ, ਤੱਕ ਨਾ ਤਾਂ ਮੰਤਰੀ ਮੁੜਾ ਲੈ। ਮੁੱਛਾਂ ਨੂੰ ਸਾਰਾ ਦਿਨ ਬੱਟ ਖਿੱਚੀ ਖਿੱਚ ਕੇ ਖਿੱਚ ਖਿੱਚ ਕੇ ਤਾਂ ਭੈਣ ਚੋ ਕੁੱਤੇ ਦੀ ਪੂੰਛ ਵੀ ਸਿੱਧੀ ਹੋ ਜਾਂਦੀ ਹੈ। ਪਕੜ ਨੈਪਕਿਨ ਲੈਣਾ ਭੈਣ ਚੋ, ਪਾਣੀ ਦੇ ਸਾਲ ਦੋ ਦੋ ਨੈਪਕਿਨ ਧਰ ਥੱਲੇ ਦੇਖ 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 ਉਹ ਮੋਟਾ ਵੀ।
ਮੋਟੇ ਮੋਟਾ ਕਰ ਇੱਕ ਪੀਸ ਛੱਡਦੀ ਰਹਿ ਕਿਤੇ ਦੀ ਜੋਗੇ ਜਨੌਰ ਸੇ ਤੋਂ
अबे साले, तभी मेरा माफ करना, गुस्से में इधर उधर निकल जाता हूँ।
ਹੈ।
ਉਹ ਸਾਲੇ ਤਾਂ ਕਰ
ਬਾਅਦ ਨਾ ਅਸੀਂ ਛੱਡ ਆਏ ਸੀ।
ਨਾ ਬਾਈ, ਨਾ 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 ਨਾ, ਜਮੀ ਉੱਤੇ ਆ ਰਿਹਾ ਤੂੰ
ਫਿਰ ਮੂੰਹ ਚੱਟ ਗਿਆ ਸੈਣੀ ਦਾ।
ਬਾਈ।
ਦੇਖ,
ਇਹਨੂੰ ਸਾਂਭ ਬਾਈ, ਇਹਨੂੰ ਸਾਂਭ ਲੈ ਬਾਈ,
ਤੇਰੇ ਨਾਲੋਂ ਵੱਧ ਕੁੜੀ ਹੋਈ ਇਹਦੇ ਨਾਲ ਪੈ ਗਈ।
ਇਹਨੂੰ ਸਾਂਭ ਲੈ ਸਨਵੀਰਾ।
ਉਹ ਫਿਰ ਕੁਝ ਕਹਿਣਾ ਨਹੀਂ, ਤੂੰ ਤੇਰੇ ਕੋਲ ਬੰਦ ਉਹ ਆ ਗਿਆ।
ਹੈ ਸੈਣੀ, ਇਹਦੀ ਜੈਕੀ ਦੀ ਸਟੋਰੀ ਬਣਾਉਣੀ ਹੈ ਬਈ।
ਹਾਂਜੀ, ਹਾਂ ਹਾਂ ਜੀ, ਬਣਾਵਾਂਗੇ ਜ਼ਰੂਰ।
ਅਸੀਂ ਨਾ ਇਹਨੂੰ ਦੋ ਤਿੰਨ ਵਾਰੀ ਛੱਡ ਆਏ ਹਾਂ, ਫਿਰ ਵੀ ਆ ਗਿਆ ਜੀ।
ਹਾਂ ਜੀ, ਮੈਨੂੰ ਦੱਸਿਆ ਦੱਸਿਆ ਮੈਨੂੰ।
ਹੈਂ,
ਇਹ ਘਰ ਦਾ ਮੈਂਬਰ ਹੀ ਬਣ ਗਿਆ ਇੱਕ ਚੁੱਕਿਆ।
ਹਾਂ,
ਬਸ ਜੈਕੀ, ਬਸ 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 ਬਸ।
ਮੋਟੇ ਦੇ ਹਿਸਾਬ ਹੈ ਕਿਵੇਂ ਬਣਨਾ ਹੈ।
ਇਹਦੀ ਪਿੱਠ ਤੇ ਮਾਰਦੇ ਬਸ ਐਤਕੀ ਐ, ਬਸ ਆਪੇ ਸ਼ਾਂਤ ਹੋ ਜੂਗਾ ਯਾਰ।
ਬਸ ਬਸ, ਸਹੀ ਹੈ।
ਆ ਮੋਟਾ ਤੇਰਾ ਨਵਾਂ ਮਾਲਕ ਹੈ, ਤੇਰਾ ਭਾਈ ਹੈ।
ਜੱਕੀ ਜਾ ਵਗ ਜਾ ਕਮਰੇ ਨੂੰ।
ਕੀ ਤੇਰੀ ਬਦਲੀ
ਓਏ ਸਨਵੀਰ, ਸਨਵੀਰ ਬਣ ਬਈ, ਸਨਵੀਰ ਬਣ, ਪਾਈ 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 ਬਣ।
ਜੈਕੀ ਸਿੰਘ, ਜੈਕੀ ਸਿੰਘ ਮੇਰੋ ਚਲਾ ਹੈ। ਬਸ ਜੈਕੀ
ਵਗ ਜਾ ਵਗ ਜਾ ਵਗ ਜਾ।
ਖੜਾ ਚੱਲ। ਓਏ ਓਏ ਓਏ,
ਨਹੀਂ, ਨਿਕਲ ਗਿਆ ਪਤਾ।
ਚਲੋ ਚਲੋ, ਬੈਠੋ ਬੈਠੋ ਬੈਠੋ।
ਚਲਾ ਹੈ।
ਤੇ ਬੜੀ ਹੀ ਸਾਂਝ ਪੈ ਗਈ ਤੇਰੇ ਨਾਲ।
ਇੱਧਰ ਆ ਜਾ, ਇੱਧਰ ਇੱਧਰ।
ਨਾ ਓਏ, ਨਹੀਂ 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 ਨਹੀਂ, ਉਹ ਮੋਟੇ ਪਰੇ ਹੋ ਰਿਹਾ, ਕਲਿੱਪ ਲਾਉਂਗਾ ਕਲਿੱਪ। ਓਏ ਮੋਟਾ ਕਰਦਾ ਊ।
ਐ ਨਾ ਕਰ, ਇਹਨੇ ਐ ਕਰ ਤੇ ਮਤਲਬ ਵਿਆਹ ਵੀ ਪਿਆ। ਰਾਤ ਨੂੰ ਕਾਸੇਪੁਰ ਨੂੰ ਭੱਜਿਆ ਫਿਰ।
ਦੇਖੀ ਕਿਤੇ ਕਹਿਣ ਲੱਗ ਰਹੀ ਮੈਂ ਤਾਂ ਛੱਡ ਗਿਆ ਉਹ।
ਉਹ ਆ ਗਿਆ।
ਆ ਰੋਟੀ ਖਾ ਲੈ, ਫਿਰ ਬਹਿਨੇ ਆ। ਚਲੋ ਮਿੱਤਰੋ, ਰੋਟੀ ਰੋਟੀ ਖਾ ਲਈ।
The next day.
ਹੈ ਸਨਵੀਰ, ਰਾਤ ਮੋਟਾ ਪਤਾ ਕੀ ਕਰੇ, ਉੱਠ ਕੇ ਉੱਠਿਆ ਵੀ ਨਹੀਂ ਸੀ ਨੀਂਦ ਚ। ਊ ਕੀ ਹੋ ਗਿਆ ਸੀ ਮੋਟੇ? ਹੋ ਕੁਝ ਹੋ ਗਿਆ ਸੀ?
ਨਾ ਬਈ, ਕੁਛ ਨਹੀਂ ਹੋਇਆ।
ਨਾ ਕੁਛ ਤਾਂ ਹੋਇਆ ਸੀ। ਫਿਰ ਊ ਕਰਨ ਦਾ ਕੀ ਮਤਲਬ?
ਨਾ।
ਉਹਦੇ ਜੈਕੀ ਜੁਕੀ ਚੜ ਗਈ।
ਨਾ ਜੈਕੀ ਮੈਂ
ਹੋ ਵੀ ਸਕਦਾ।
ਤੇਰੇ ਨਾਲ ਮੋਹ ਪਿਆਰ ਜ਼ਿਆਦਾ ਹੈਗਾ ਜੈਕੀ ਦਾ।
ਪੋਸੀਬਿਲਿਟੀ ਹੈਗੀ ਹੈ, ਮੋਟੇ ਨਾਲ ਬਾਹਲਾ ਲਗਾਓ, ਹੁਣ ਮੋਟੇ ਹੀ ਰਹੂਗਾ। ਮੋਟਾ ਮੋਟਾ ਜੈਕੀ। ਆਈ ਮੋਟੇ, ਹੋਰ ਕੁਝ ਚਾਹੀਦਾ? ਚਾਹ ਚੱਪਾ ਪੀ ਲਿਆ? ਉਹ ਮੈਨੂੰ ਐਂ ਲੱਗਦਾ ਜੀ ਉਹ ਫੋਟੋ ਨਹੀਂ ਹੈ, ਉਹ ਰੀਅਲਿਸਟਿਕ ਲੱਗਦੀ ਹੈ ਬਿਲਕੁਲ ਕੈਮਰੇ 'ਚ ਵੀ ਹਾਂ ਕੋਈ ਖੜ੍ਹਾ ਹੈ ਕੋਈ ਜਵਾਕ, ਬਿਲਕੁਲ ਜਮਾ ਕੈਮਰੇ ਦੇ ਵਿੱਚ ਜਮਾ ਲੱਗਦੀ ਹੈ। ਮੋਟਾ ਡਿਊਟੀ ਨਿਭਾਊਗਾ ਅੱਜ ਇੱਥੇ।
ਕਿੰਨੇ ਕਿੰਨੇ ਕਿੰਨੇ?
ਨਾ ਬਸ।
ਤਾਂ ਹਾਂਜੀ ਮਿੱਤਰੋ, ਅੱਜ ਦੀ ਵੀਡੀਓ ਚ ਇੰਨਾ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਦੂਜਾ ਬਲੌਗ ਜਿਹੜਾ ਆਊਗਾ ਬਾਹਰੇ ਜਾਣ ਵਾਲਾ ਫੁੱਲ, ਉਹ ਵੀ ਦੇਖ ਲਿਓ, ਮੈਂ ਪਿੱਛੇ ਲਿੰਕ ਦੇ ਦੂੰਗਾ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਨਾਲ ਬੈਲ ਆਈਕਨ ਦਬਾ ਕੇ ਆਲ ਨੋਟੀਫਿਕੇਸ਼ਨ ਔਨ ਕਰ ਲੈਣਾ। ਤੇ ਮਿਲਦੇ ਹਾਂ ਕਿਸੇ ਨਵੀਂ video. Love you all, take care, bye bye.